ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਊਆ ਬਣਾ ਰੱਖਿਆ ਸੀ ਸਾਡੇ ਸਾ- ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ, ਇਹ ਚੰਡੀਗੜ੍ਹ ਤੇ ਕਬਜ਼ਾ ਵੀ ਕਰਾਂਗੇ। ਹੁਣ punjab ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। Punjab ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, Punjab ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। Punjab ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ।